ਭਗਤ ਜੀ ਨਾਲ ਗੱਲਬਾਤ ਕਰਾਂਗੇ।
ਬਾਈ ਨਾਲ
ਤਰਨਤਾਰਨ ਦੀ ਜਿਮਨੀ ਚੋਣ ਨੂੰ ਲੈ ਕੇ ਵੱਡੀ ਜਿੱਤ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਪਈ ਹੈ ਤੇ ਉੱਥੇ ਹੀ ਕਿਹੜੇ ਪੂਰੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ। ਗੱਲ ਕਰੀਏ ਜਲੰਧਰ ਵੈਸਟ ਹਲਕੇ ਦੇ ਵਿੱਚ ਕੈਬਨਿਟ ਮੰਤਰੀ ਮਹਿੰਦਰ ਭਗਤ ਵੀ ਜਸ਼ਨ ਮਨਾਏ ਜਾ ਰਹੇ ਨੇ, ਮੂੰਹ ਮਿੱਠਾ ਕਰ- ਕੀਤਾ ਜਾ ਰਿਹਾ, ਢੋਲ ਦੇ ਨਾਲ ਕਿ- ਕਿਹੜੇ ਜਸ਼ਨ ਮਨਾਏ ਜਾ ਰਹੇ ਨੇ। ਉਹਨਾਂ ਦੇ ਏਰੀਏ ਦੇ ਵੱਡੇ ਅਹ, ਜੋ ਹੈ ਅਹ, ਕੌਂਸਲਰ ਸਾਹਿਬਾਨ ਜਿਹੜੇ ਇੱਥੇ ਪਹੁੰਚੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਗਤ ਜੀ, ਬ- ਬੜੀ ਵੱਡੀ ਬੜੀ ਵੱਡੀ ਜਿੱਤ ਕਿਹੜੀ ਆ ਆਮ ਆਦਮੀ ਪਾਰਟੀ ਨੂੰ ਮਿਲੀ ਹੈਗੀ ਆ?
ਮੈਂ ਜਿਵੇਂ ਪਹਿਲੇ ਕਿਹਾ ਹੈਗਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਜਿੰਨੇ ਕੰਮ ਪੰਜਾਬ 'ਚ ਹੋ ਰਹੇ ਨੇ ਵਿਕਾਸ ਦੇ, ਤਰਨਤਾਰਨ ਦੀ ਜਨਤਾ ਨੇ ਉਹਦੇ ਉੱਪਰ ਮੋਹਰ ਲਗਾਈ ਹੈ। ਇੱਕ ਬੜੀ ਵੱਡੀ ਜਿੱਤ ਦੇ ਕੇ ਆਮ ਆਦਮੀ ਪਾਰਟੀ ਨੂੰ ਉਹਨਾਂ ਨੇ ਪ੍ਰੂਵ ਕਰਤਾ ਕਿ ਪੰਜਾਬ ਦੀ ਜਨਤਾ ਅੱਜ ਵੀ ਆਮ ਆਦਮੀ ਪਾਰਟੀ ਦੇ ਨਾਲ ਖੜੀ ਹੈਗੀ ਹੈ।
ਅੱਛਾ ਅੱਛਾ ਭਗਤ ਜੀ ਕਹਿੰਦੇ ਸੀਗੇ ਕਿ ਬਈ ਆਮ ਆਦਮੀ ਪਾਰਟੀ ਜਿਹੜੀ ਹੈ ਉਹ ਤੀਜੇ ਨੰਬਰ ਦੇ ਉੱਪਰ ਤਰਨਤਾਰਨ ਜਾਵੇਗੀ, ਕਿਉਂਕਿ ਵਾਰਸ ਪੰਜਾਬ ਜਥੇਬੰਦੀ ਕਹਿੰਦੀ ਸੀ ਵੀ ਪੰਥਕ ਸੀਟ ਹੈ ਤੇ ਪੰਥਕ ਸੀਟ ਅਸੀਂ ਜਿੱਤਦੇ ਆਏ ਆ। ਤਾਂ ਅਕਾਲੀਆਂ ਵੱਲੋਂ ਕਿਹਾ ਜਾ ਰਿਹਾ ਕਿ ਵੀ ਅਸੀਂ ਵੀ ਪੰਥਕ ਹੈਗੇ ਆ, ਅਸੀਂ ਨਹੀਂ ਪਿੱਛਾ ਛੱਡਦੇ ਹੈਗੇ।
ਜਿਹੜਾ ਮੁਕਾਬਲਾ ਟਫ, ਵੱਡੀ ਜਿੱਤ ਕਿਹੜੀ ਆਮ ਆਦਮੀ ਪਾਰਟੀ ਨੂੰ ਮਿਲੀ?
ਦੇਖੋ, ਤੁਸੀਂ ਸਾਫ਼ ਸਾਰੇ ਜਾਣਦੇ ਹੋ ਕਿ ਇੱਕ ਮੁਕਾਬਲਾ ਟਫ ਕੋਈ ਨਹੀਂ ਹੋਇਆ ਹੈਗਾ। ਬਾਰਾਂ ਹਜ਼ਾਰ ਤੇ ਆਮ ਆਦਮੀ ਪਾਰਟੀ ਜਿੱਤੀ ਹੈ। ਇਸ ਤੋਂ ਸਾਫ਼ ਕਲੀਅਰ ਹੈਗਾ ਹੈ ਕਿ ਅਗਰ ਕਿਹਾ ਜਾਏ ਦੂਜੀਆਂ ਪਾਰਟੀਆਂ ਕੋਈ ਆਮ ਆਦਮੀ ਪਾਰਟੀ ਸਾਹਮਣੇ ਖੜੀਆਂ ਵੀ ਨਹੀਂ ਹੋ ਸਕੀਆਂ।
ਜੀ ਭਗਤ ਜੀ, ਦੇਖਿਆ ਜਾਂਦਾ ਕਿ ਜਦੋਂ ਪਹਿਲਾ ਰਾਊਂਡ ਤੋਂ ਲੈ ਕੇ ਪੰਜ ਰਾਊਂਡਾਂ ਤੱਕ ਤੇ ਏਦਾਂ ਲੱਗਦਾ ਸੀ ਮੁਕਾਬਲਾ ਟਫ ਹੋ ਚੁੱਕਾ ਹੋਇਆ ਵਾ।
ਕਿਸੇ ਟਾਈਮ ਹੁੰਦਾ ਕਿ ਕਿਸੇ ਟਾਈਮ ਜਿਹੜੀ ਜਦੋਂ ਕਾਊਂਟਿੰਗ ਹੁੰਦੀ ਹੈ, ਕੋਈ ਪਾਰਟਿਕੂਲਰ ਏਰੀਆ ਹੁੰਦਾ ਜਿਹਦੀ ਫੇਵਰ 'ਚ ਹੁੰਦਾ ਪਾਰਟੀ ਤੇ ਉਹਦੀਆਂ ਵੋਟਾਂ ਆ ਜਾਂਦੀਆਂ, ਪਰ ਜਦੋਂ ਔਨ the whole ਜਿਵੇਂ ਜਿਵੇਂ ਇਲੈਕਸ਼ਨ ਜਾਂ ਕਾਊਂਟਿੰਗ ਹੋਈ, ਉਹਦੇ ਬਾਅਦ ਆਸਤਾ ਆਸਤਾ ਤਸਵੀਰ ਬਦਲਦੀ ਗਈ ਔਰ ਬਾਰਾਂ ਹਜ਼ਾਰ ਤੋਂ ਜ਼ਿਆਦਾ ਵੋਟਾਂ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ। ਇਹ ਬੜੀ ਵੱਡੀ ਜਿੱਤ ਹੈਗੀ ਹੈ।
ਨਹੀਂ, ਜਿੱਥੇ ਕਹਿੰਦੇ ਸੀ ਕਿ ਵੀ ਪੰਥਕ ਹਲਕੇ ਦੇ ਵਿੱਚ ਆਮ ਆਦਮੀ ਪਾਰਟੀ ਬਹੁਤ ਕਮਜ਼ੋਰ ਹੈ, ਫਿਰ ਲੱਗਦਾ ਕਿਤੇ ਨਾ ਕਿਤੇ ਚਪੇੜ ਪਈ ਹੈ ਉਹਨਾਂ ਨੂੰ ਜਿਹੜੇ ਕਹਿੰਦੇ ਸੀਗੇ।
ਦੇਖੋ ਜੀ, ਜਿਹੜਾ ਕੋਈ ਵੀ ਪੰਥਕ ਇਲਾਕਾ ਜਿਹੜਾ ਹੁੰਦਾ ਨਾ, ਇਹ ਪੰਥਕ ਇਲਾਕਾ ਨਹੀਂ, ਜਨਤਾ ਸਭ ਜਗ੍ਹਾ ਜਨਤਾ ਜਨਤਾ ਹੀ ਹੈਗੀ ਹੈ। ਇਸ ਕਰਕੇ ਪਹਿਲੇ ਵੀ ਦੇਖੋ, ਪਹਿਲੇ ਵੀ ਉੱਥੇ ਉਸ ਇਲਾਕੇ ਚੋਂ ਆਮ ਆਦਮੀ ਪਾਰਟੀ ਭਾਰੀ ਬਹੁਮਤ ਜਿੱਤੀ ਸੀ ਔਰ ਉਹੀ ਹੁਣ ਦੁਬਾਰਾ ਜਿੱਤੀ ਹੈਗੀ ਹੈ।
ਮੁਕਾਬਲਾ ਤੇ ਟਫ ਲੱਗਦਾ ਸੀ, ਹੈ ਨਾ?
ਦੇਖੋ, ਕਦੇ ਵੀ ਜੋ ਇਲੈਕਸ਼ਨ ਹੁੰਦਾ ਨਾ, ਕਦੇ ਵੀ ਆਪਣੇ ਆਪ ਨੂੰ ਜਾਂ ਜੋ ਹੈ ਕਦੇ ਵੀ ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ ਹੈਗਾ। ਤੁਸੀਂ
ਜਿਹੜਾ ਮੁਕਾਬਲਾ ਅੱਜ ਕਿੱਦਾਂ ਕਾਊਂਟਿੰਗ ਸਟਾਰਟ ਹੋਈ ਸੀ ਤੇ ਲੱਗਦਾ ਸੀ ਕਿ ਜਦੋਂ ਪਹਿਲੇ ਪੇਪਰ ਖੁੱਲੇ ਗਏ ਨੇ, ਉਸ ਤੋਂ ਬਾਅਦ ਕਿਹੜਾ ਮੁਕਾਬਲਾ ਟਫ ਨਜ਼ਰ ਆਂਦਾ ਨਜ਼ਰ ਆ ਰਿਹਾ ਸੀ।
ਮਤਲਬ
ਹਾਂ ਵੀ ਅਕਾਲੀ ਦਲ ਸਭ ਤੋਂ ਉੱਪਰ ਜਾਂਦਾ ਨਜ਼ਰ ਆ ਰਿਹਾ ਸੀ।
ਮਤਲਬ ਮੁਸ਼ਕਿਲ ਸੀਗੀ ਲੱਗਦਾ ਹੈ।
ਮਤਲਬ
ਇਸ ਇਲੈਕਸ਼ਨ ਦੇ ਵਿੱਚ ਜੋ ਹੈ ਮੈਂ ਤੇ ਸਮਝਦਾ ਹਾਂ ਕਿ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਬਹੁਤ ਅਹਿਮ ਰੋਲ ਹੈਗਾ।
ਲਗਾਤਾਰ ਦਸ ਦਿਨ ਮਾਨ ਸਾਹਿਬ ਉੱਥੇ ਡੇਰਾ ਜਮਾ ਕੇ ਬੈਠੇ ਰਹੇ ਔਰ ਸਾਡੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਸਾਡੇ ਪ੍ਰਭਾਰੀ ਮਨੀਸ਼ ਸਿਸੋਦੀਆ ਜੀ ਔਰ ਅਮਨ ਅਰੋੜਾ ਜੀ, ਸੋ ਸਾਰੀ ਹਾਈ ਕਮਾਨ ਉੱਥੇ। ਦੇਖੋ, ਅਸੀਂ ਕਦੇ ਵੀ ਕਿਸੇ ਚੀਜ਼ ਨੂੰ ਈਜ਼ੀ ਨਹੀਂ ਲੈਣਾ ਚਾਹੀਦਾ। ਸੋ ਅਸੀਂ ਇਸ ਇਲੈਕਸ਼ਨ ਨੂੰ ਈਜ਼ੀ ਨਹੀਂ ਲਿਆ। ਪੂਰੇ ਦਮ ਖਮ ਦੇ ਨਾਲ ਪੂਰੇ ਪੰਜਾਬ ਦੇ ਇੱਕ ਇੱਕ ਕਾਰਜਕਰਤਾ ਨੇ ਉੱਥੇ ਜਾ ਕੇ ਕੰਮ ਕੀਤਾ। ਇਹ ਸਾਰਿਆਂ ਦੀ ਸਾਂਝੀ ਮਿਹਨਤ ਦਾ ਸਦਕਾ ਹੈ ਕਿ ਇੰਨੀ ਵੱਡੀ ਜਿੱਤ ਹਾਸਲ ਹੋਈ ਹੈ ਔਰ ਕੋਈ ਵੀ ਜਿਹੜਾ ਕੰਮ ਹੈਗਾ, ਉਹ 'ਚ ਹਰ ਆਦਮੀ ਦਾ ਆਪਣਾ ਆਪਣਾ ਰੋਲ ਹੁੰਦਾ ਹੈ। ਔਰ ਮੈਂ ਸਾਰੇ ਕਾਰਜਕਰਤਾ ਨੂੰ ਵੀ ਮੁਬਾਰਕਬਾਦ ਦਿੰਦਾ, ਪੰਜਾਬ ਦੇ ਹਰ ਸਾਥੀ ਨੂੰ।
ਕਿਹੜੇ ਮੁੱਦੇ ਸੀ ਕਿਹੜੇ ਤਰਨਤਾਰਨ ਦੇ ਵਿੱਚ ਲੈ ਕੇ ਚੱਲੇ ਸੀ ਪਹਿਲ ਦੇ ਆਧਾਰ ਤੇ, ਆਵੀਂ ਕਿਹੜੇ ਕੰਮ ਰਹਿ ਗਏ ਸੀ ਤਰਨਤਾਰਨ? ਤੁਸੀਂ ਵੀ ਉੱਥੇ ਕੰਮ ਕੀਤਾ ਹੈਗਾ।
ਦੇਖੋ, ਉੱਥੇ ਜੋ ਲੋਕਲ ਕੋਈ ਸਮੱਸਿਆ, ਇੱਕ ਤੇ ਇੱਥੇ ਪੁਲ ਜਿਹੜਾ ਹੈਗਾ, ਰੋਡ ਦੇ ਲਾਈਨ ਚੱਲਦੀ ਹੈਗੀ ਏ, ਉਹਦੇ ਕਾਰਨ ਸ਼ਹਿਰ ਦੋ ਹਿੱਸਿਆਂ 'ਚ ਵੰਡਿਆ ਜਾਂਦਾ ਹੈਗਾ। ਅਸੀਂ ਵਾਅਦਾ ਕੀਤਾ ਹੈਗਾ ਕਿ ਤੁਸੀਂ ਜਿਤਾਓ ਸਾਡੇ ਉਮੀਦਵਾਰ ਨੂੰ, ਤਾਂ ਅਸੀਂ ਉਹਦਾ ਹੈਗਾ ਪੁਲ ਬਣਾ ਕੇ ਤੁਹਾਡੀ ਸਮੱਸਿਆ ਹੱਲ ਕਰਾਂਗੇ ਔਰ ਉਹ ਵੀ ਪਹਿਲ ਦੇ ਆਧਾਰ ਤੇ ਹੱਲ ਹੋਏਗੀ। ਸੋ ਉੱਥੇ ਲੋਕਲ ਜਿਹੜੇ ਮਸਲੇ ਤਕਰੀਬਨ ਪਹਿਲੇ ਆਲਰੇਡੀ ਸਾਡੇ ਜਿਹੜੇ ਉੱਥੇ ਹੈਗੇ ਸਨ, ਸਾਡੇ ਕਸ਼ਮੀਰਾ ਸਿੰਘ ਜੀ ਸੋਹਲ ਸਾਹਿਬ ਜਿਹੜੇ ਐਮਐਲਏ ਸਨ, ਉਹ ਲਗਾਤਾਰ ਲੋਕਾਂ 'ਚ ਕੰਮ ਕਰ ਰਹੇ ਹਨ, ਪਰ ਅਚਾਨਕ ਉਹਨਾਂ ਦੀ ਮੌਤ ਹੋਣ ਦੇ ਕਾਰਨ ਇਲੈਕਸ਼ਨ ਲੜਨਾ ਪਿਆ ਔਰ ਲੋਕਾਂ ਨੇ ਫਿਰ ਸਾਨੂੰ ਬੜਾ ਵੱਡਾ ਫਤਵਾ ਦਿੱਤਾ ਹੈ।
ਕਾਂਗਰਸ ਚੌਥੇ ਨੰਬਰ ਤੇ ਆਂਦੀ ਨਜ਼ਰ ਆ ਰਹੀ ਹੈ।
ਅੱਜ ਇਹ ਇਹ ਜਿੱਤ ਇਹ ਜਿੱਤ ਜਿਹੜੀ ਹੋਈ ਹੈ, ਇਹ ਜਿੱਤ ਹੋਈ ਹੈ, ਇਸ ਨੂੰ ਜਿੱਤ ਨੂੰ ਤੁਸੀਂ ਕਿਹਨੂੰ ਕਿਵੇਂ ਮੰਨਦੇ ਹੋ, ਕਿਹਦੀ ਜਿੱਤ?
ਕਾਂਗਰਸ ਚੰਦ ਕਾਂਗਰਸ ਚੌਥੇ ਨੰਬਰ ਤੇ ਆਈ ਇਸ ਦੇ ਵਿੱਚ।
ਦੇਖੋ, ਕਾਂਗਰਸ ਜਿਹੜੀ ਹੈਗੀ ਹੈ, ਉਹ ਸਮਝਦੀ ਸੀ ਅਸੀਂ ਪੰਜਾਬ 'ਚ ਅਗਲੀ ਵਾਰ ਸਰਕਾਰ ਸਾਡੀ ਬਣੇਗੀ ਕਾਂਗਰਸ ਦੀ।
ਹੂੰ
ਸੋ ਜਨਤਾ ਨੇ ਸਬਕ ਸਿਖਾ ਦਿੱਤਾ ਹੈਗਾ ਕਿ ਤੁਸੀਂ ਅੱਜ ਵੀ ਕਿਤੇ ਖੜੇ ਨਹੀਂ ਹੈਗੇ, ਅੱਜ ਵੀ ਕੇਵਲ ਆਮ ਆਦਮੀ ਪਾਰਟੀ ਦੇ ਨਾਲ ਲੋਕ ਖੜੇ ਹੈਗੇ ਨੇ।
ਮਤਲਬ ਤੁਹਾਡਾ ਕਹਿਣਾ ਕਿ ਕਾਂਗਰਸ ਦਾ ਕਿਲਾ ਜਿਵੇਂ ਕਹਿੰਦੇ ਸੀ ਕਿ ਬਣਨ ਲੱਗ ਪਿਆ ਹੈਗਾ, ਹੁਣ ਸਾਫ਼ ਹੈਗਾ ਪੂਰਾ।
ਸਾਫ਼ ਨਜ਼ਰ ਆਉਂਦਾ ਹੈ, ਸਾਫ਼ ਨਜ਼ਰ।
ਬਿਲਕੁਲ ਬਿਲਕੁਲ ਸਾਫ਼ ਨਜ਼ਰ ਆ ਗਿਆ। ਜੋ ਉਹਨਾਂ ਦੇ ਮਨ 'ਚ ਜਿਹੜੀ ਗਲਤਫਹਿਮੀ ਸੀ ਨਾ, ਇਸ ਇਲੈਕਸ਼ਨ 'ਚ ਗਲਤਫਹਿਮੀ ਉਹਨਾਂ ਦੀ ਦੂਰ ਹੋ ਗਈ ਹੈ।
ਹੂੰ ਉਹ ਤਾਂ ਕਹਿੰਦੇ ਉਹ ਤਾਂ ਕਹਿੰਦੇ ਸੀ ਕਿ ਵੀ ਅਗਲੀ ਚੋਣਾਂ ਦੇ ਵਿੱਚ ਜਿੱਤ ਸਾਡੀ ਹੈ, ਅਸੀਂ ਤਾਂ ਜਿੱਤ ਗਏ ਭਰਾਵਾ, ਹੁਣ ਇਹ ਤਰਨਤਾਰਨ ਸੀਟ ਵੀ ਜਿੱਤ- ਜਿੱਤਣੀ ਹੈ।
ਮੈਂ ਤਾਂ ਕਹਿ ਰਿਹਾ ਕਿ ਉਹਨਾਂ ਦੇ ਮਨ 'ਚ ਸੀ ਸਤਾਈ ਜਿਹੜੀ ਹੈਗੀ, ਦੋ ਹਜ਼ਾਰ ਸਤਾਈ 'ਚ ਸਰਕਾਰ ਕਾਂਗਰਸ ਬਣਾਉਣਾ ਦੀ ਸੋਚ ਰਹੀ ਸੀ, ਪਰ ਲੋਕਾਂ ਨੇ ਉਹਨਾਂ ਦੀ ਜੋ ਸੱਚਾਈ ਹੈ ਉਹ ਸਾਹਮਣੇ ਦੱਸ ਦਿੱਤਾ ਹੈਗਾ ਕਿ ਅੱਜ ਤੁਸੀਂ ਜਿਹੜੇ ਹੈਗੇ ਹੋ, you stand nowhere,
ਹੂੰ ਹਾਂ
ਹੁਣ ਅਗਲੇ ਅਗਲੇ ਅਗਲੀ ਕੀ ਰਣਨੀਤੀ ਹੋਏਗੀ ਪੰਜਾਬ ਦੀ?
ਬਹੁਮਤ ਨਾਲ।
ਅਗਲੀ ਕੀ ਰਣਨੀਤੀ ਆ? ਇਹ ਹੁਣ ਜਿਮਨੀ ਚੋਣ ਦੀ ਜਿੱਤ ਗਏ ਨੇ ਪੰਜਾਬ ਦੇ ਵਿੱਚ, ਬਹੁਮਤ ਦੇ ਨਾਲ ਕਿਹੜੀ ਜਿੱਤੀ ਹੈਗੀ ਆ ਤਰਨਤਾਰਨ ਵਾਲੀ ਸੀ, ਹੁਣ ਪੰਜਾਬ ਦੇ ਅਗਲੇ ਕੀ ਕੰਮ ਹੋਣਗੇ ਕਿਹੜੇ? ਤੁਸੀਂ ਵੀ ਕੈਬਨਿਟ ਮੰਤਰੀ ਹੋ।
ਦੇਖੋ, ਆਮ ਆਦਮੀ ਪਾਰਟੀ ਹਮੇਸ਼ਾ ਕੰਮ 'ਚ ਵਿਸ਼ਵਾਸ ਕਰਦੀ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਜੋ ਪਹਿਲੇ ਵਾਅਦਾ ਕੀਤਾ ਹੈ, ਤੁਸੀਂ ਦੇਖੋਗੇ ਕਿ ਬਹੁਤ ਜਲਦੀ ਅਸੀਂ ਜੋ ਹੈ ਕਾਰਡ ਜੋ ਹਨ ਜੋ ਹਨ ਇੰਸ਼ੋਰੈਂਸ ਬੀਮਾ ਜੋ ਹੈ ਦਸ ਲੱਖ ਦਾ ਬੀਮਾ ਹਰ ਪਰਿਵਾਰ ਦਾ ਹੋਏਗਾ ਤੇ ਉਹਦੇ ਨਾਲ ਨਾਲ ਜੋ ਅਸੀਂ ਗਿਆਰਾਂ ਸੌ ਰੁਪਏ ਵਾਅਦਾ ਕੀਤਾ ਸੀ ਮਹਿਲਾਵਾਂ ਨਾਲ, ਉਹ ਵੀ ਅਗਲੇ ਬਜਟ 'ਚ ਅਸੀਂ ਦੇਣ ਦਾ ਜਾ ਰਹੇ ਹਾਂ ਔਰ ਅਸੀਂ ਜਨਤਾ ਦੇ ਕੰਮ ਕਰ ਰਹੇ ਹਾਂ, ਅੱਗੋਂ ਵੀ ਕਰਾਂਗੇ ਔਰ ਡੈਫੀਨੇਟਲੀ ਜਿੱਤ ਹਾਸਲ ਕਰਾਂਗੇ।
ਤੁਸੀਂ ਦੇਖਿਆ ਸੀ ਗੱਲਬਾਤ ਕੀਤੀ ਗਈ ਹੈ ਕੈਬਨਿਟ ਮੰਤਰੀ ਮਹਿੰਦਰ ਭਗਤ, ਜੋ ਤਰਨਤਾਰਨ ਦੀ ਜਿਮਨੀ ਚੋਣ ਬੜੀ ਬਹੁਮਤ ਦੇ ਨਾਲ ਆਮ ਆਦਮੀ ਪਾਰਟੀ ਨੇ ਜਿੱਤ ਲਿੱਤੀ ਹੈ। ਤਸਵੀਰਾਂ ਦਿਖਾ ਰਿਹਾ ਜਲੰਧਰ ਵੈਸਟ ਹਲਕੇ ਦੀਆਂ, ਕਿੱਥੇ ਆਮ ਆਦਮੀ ਪਾਰਟੀ ਦੇ ਕੈਬਨਿਟ ਮੰਤਰੀ ਮਹਿੰਦਰ ਭਗਤ, ਉਹਨਾਂ ਦੇ ਨਾਲ ਨਗਰ ਨਿਗਮ ਦੇ ਮੇਅਰ ਤੇ ਹਲਕਾ ਇੰਚਾਰਜ ਜੋ ਹੈ ਤੁਸੀਂ ਦੇਖ ਰਹੇ ਹੋ ਤਸਵੀਰਾਂ, ਮੋਟਰਸਾਈਕਲ ਰੈਲੀ ਕਿਹੜੀ ਹੈ ਕੱਢੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ ਜਿੱਤ ਦੀ ਖੁਸ਼ੀ ਦੇ ਵਿੱਚ, ਜੋ ਤਰਨਤਾਰਨ ਜਿਮਨੀ ਚੋਣ ਦੀ ਕਿਹੜੀ ਜਿੱਤ ਹੋਈ ਹੈ। ਤੁਸੀਂ ਦੇਖ ਰਹੇ ਹੋ ਮੋਟਰਸਾਈਕਲਾਂ ਦੇ ਉੱਤੇ ਕੈਬਨਿਟ ਮੰਤਰੀ ਮਹਿੰਦਰ ਭਗਤ ਤੇ ਉਹਨਾਂ ਦੇ ਨਾਲ ਜਲੰਧਰ ਦੇ ਮੇਅਰ ਵਨੀਤ ਧੀਰ ਤੇ ਅੰਮ੍ਰਿਤਪਾਲ, ਹੋਰ ਵੀ ਆਮ ਆਦਮੀ ਪਾਰਟੀ ਦੇ ਵਰਕਰ ਸਾਹਿਬਾਨ, ਕੌਂਸਲਰ ਸਾਹਿਬਾਨ ਕਿਹੜੇ ਅੱਜ ਇਹ ਜਿੱਤ ਦੀ ਖੁਸ਼ੀ ਦੇ ਵਿੱਚ ਬਾਈਕ ਰੈਲੀ ਕੱਢੀ ਜਾ ਰਹੀ ਹੈ। ਤੇ ਜੇ ਤੁਸੀਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਬਾਈਕ ਰੈਲੀ ਦੇ ਵਿੱਚ, ਜਿਸ ਦੇ ਵਿੱਚ ਮੇਅਰ ਮੇਅਰ ਵਨੀਤ ਧੀਰ ਦੇ ਨਾਲ ਗੱਲਬਾਤ। ਮੇਅਰ ਸਾਹਿਬ, ਇੱਕ ਨਵੀਂ ਜਿੱਤ ਦੀ ਖੁਸ਼ੀ ਦੇ ਵਿੱਚ ਕਿਹੜੀ ਹੈ ਬਾਈਕ ਰੈਲੀ ਕੱਢੀ ਜਾ ਰਹੀ ਹੈ ਆਪ?
ਬਹੁਤ ਖੁਸ਼ੀ ਦਾ ਮਾਹੌਲ ਹੈ ਇਸ ਸਮੇਂ, ਪੂਰੇ ਪੰਜਾਬ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਜਿਹੜਾ ਤਰਨ ਤਾਰਨ ਦੀਆਂ ਜਿਹੜਾ ਬਾਈ ਇਲੈਕਸ਼ਨ ਹੈ, ਬਹੁਤ ਹੁਮ ਹੁਮਾ ਕੇ ਤਰਨ ਤਾਰਨ ਦੀ ਪਬਲਿਕ ਨੇ ਵੋਟਾਂ ਪਾਈਆਂ ਵਾ ਔਰ ਵਿਸ਼ਵਾਸ ਜਤਾਇਆ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਪਿਛਲਾ ਟੈਨਿਓਰ ਰਿਹਾ ਉਹਨਾਂ ਦੀਆਂ ਨੀਤੀਆਂ ਤੇ। ਸੋ ਸਾਰੇ ਹੀ ਕਾਰਜਕਰਤਾ ਨੂੰ, ਸਾਰੇ ਵਲੰਟੀਅਰਸ ਨੂੰ, ਸਾਡੇ ਲੀਡਰ ਸਾਹਿਬਾਨ ਨੂੰ, ਜਿਨ੍ਹਾਂ ਨੇ ਦਿਨ ਰਾਤ ਮਿਹਨਤ ਕਰਕੇ ਉਹ ਇਲੈਕਸ਼ਨ ਜਿਤਾਇਆ, ਉਹਨਾਂ ਨੂੰ ਬਹੁਤ ਬਹੁਤ ਵਧਾਈ।
ਮੇਅਰ ਸਾਹਿਬ, ਗੱਲ ਕਰੀਏ ਪੰਜਾਬ ਦੇ ਵਿੱਚ ਲਗਾਤਾਰ ਤੁਸੀਂ ਤਰਨਤਾਰਨ ਦੇ ਵਿੱਚ ਵੀ ਰਹੇ ਹੋ, ਕਿਹੜੀ ਮੇਨ ਮੁੱਦੇ ਸੀ ਕਿਹੜੇ ਤੇ ਉਹਨਾਂ ਦੇ ਹਲਕੇ ਦੇ ਵਿੱਚ?
ਦੇਖੋ, ਤਰਨ ਤਾਰਨ ਦਾ ਜਿਹੜਾ ਵੋਟਰ ਹੈ, ਮੈਂ ਸਮਝਦਾ ਬਹੁਤ ਹੀ ਸਮਝਦਾਰ ਵੋਟਰ ਹੋ ਰਿਹਾ ਵਾ। ਐਟ the and ਜੋ ਮਰਜ਼ੀ ਹੋ ਜਾਵੇ, ਰਾਜਨੀਤੀ ਤੋਂ ਉੱਪਰ ਉੱਠ ਕੇ ਮੈਂ ਸਮਝਦਾ ਸਭ ਤੋਂ ਪਹਿਲਾਂ ਪੰਜਾਬ ਹੈ, ਪੰਜਾਬ ਦਾ ਜਿਹੜਾ ਵਿਕਾਸ ਹੈ ਉਹਦੇ ਬੇਸ ਤੇ ਪਬਲਿਕ ਨੇ ਵੋਟਾਂ ਪਾਈਆਂ।
ਅੰਮ੍ਰਿਤਪਾਲ ਜੀ, ਤੁਸੀਂ ਵੀ ਪੂਰਾ ਤਰਨਤਾਰਨ ਦੇ ਵਿੱਚ ਪਿਛਲਾ ਇੱਕ ਮਹੀਨਾ ਰਹੇ ਹੋ, ਲੋਕਾਂ ਦੇ ਵਿੱਚ ਵਿਚਰੇ ਹੋ, ਕੀ ਉਹਨਾਂ ਦੀਆਂ ਮੰਗਾਂ ਸੀ ਕਿਹੜੀਆਂ ਤੁਸੀਂ ਲੈ ਕੇ ਪਾਰਟੀ ਦਾ?
ਅਹ ਦੇਖੋ, ਅਹ ਤਰਨਤਾਰਨ ਦੇ ਜਿਹੜੇ ਵੋਟਰ ਹੈ, ਉਹਨਾਂ ਨੇ ਆਮ ਆਦਮੀ ਪਾਰਟੀ ਤੇ ਜਿਹੜਾ ਇੱਕ ਵਾਰ ਫੇਰ ਵਿਸ਼ਵਾਸ ਜਤਾਇਆ ਔਰ ਤਰਨਤਾਰਨ ਦੀ ਜਿਹੜੀ ਜ਼ਮੀਨੀ ਚੋਣ ਹੈ, ਬੈਕ ਟੂ ਬੈਕ ਜਿਹੜੀ ਉਹ ਆਮ ਆਦਮੀ ਪਾਰਟੀ ਜਿੱਤਦੀ ਆ ਰਹੀ ਹੈ। ਜਿਸ ਉਮੀਦਾਂ ਦੇ ਨਾਲ ਪੰਜਾਬ 'ਚ ਲੋਕਾਂ ਨੇ ਸਰਕਾਰ ਬਣਾਈ ਸੀ, ਇੱਕ ਵਾਰ ਫੇਰ ਮੌਕਾ, ਇੱਕ ਵਾਰ ਫੇਰ ਜਿਹੜਾ ਉਹ ਆਮ ਆਦਮੀ ਪਾਰਟੀ ਨੂੰ ਜਿਹੜਾ ਤਰਨਤਾਰਨ ਦੇ ਵਿੱਚ ਮੌਕਾ ਮਿਲਿਆ। ਜੋ ਜਿਸ ਉਮੀਦਾਂ ਨਾਲ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਹੱਕ ਵਿੱਚ ਫਤਵਾ ਦਿੱਤਾ ਹੈ, ਉਹਨਾਂ ਦੀ ਜਿਹੜੇ ਉਮੀਦਾਂ, ਜਿਹੜੇ ਜੋ ਮ- ਮ- ਮੁੱਖ ਮੰਤਰੀ ਸਾਹਿਬ ਨੇ ਵਾਅਦੇ ਕੀਤੇ ਆ, ਉਹ ਜ਼ਰੂਰ ਉਹਨਾਂ ਦੇ ਪੂਰੇ ਪੂਰੇ ਕਰਾਂਗੇ।
ਅੱਜ ਬਾਈਕ ਰੈਲੀ ਕੱਢੀ ਜਾ ਰਹੀ ਬੜੀ ਖੁਸ਼ੀ ਦੇ ਵਿੱਚ, ਮੇਅਰ ਸਾਹਿਬ ਬਾਈਕ ਚਲਾ ਰਹੇ ਆ ਤੇ ਪਿੱਛੇ ਚੇਅਰਮੈਨ ਸਾਹਿਬ ਤੇ ਇਹ ਹਲਕਾ ਤੇ ਬੈਠੇ ਨੇ।
ਅਹ ਦੇਖੋ, ਬਹੁਤ ਖੁਸ਼ੀ ਦਾ ਮਾਹੌਲ ਹੈ। ਸਾਡੇ ਸਾਰੇ ਹੀ ਕਾਰਜਕਰਤਾ, ਮੇਅਰ ਸਾਹਿਬ ਔਰ ਸਾਡੇ ਮੰਤਰੀ ਸਾਹਿਬ, ਸਾਡੇ ਕੌਂਸਲਰ ਸਾਹਿਬਾਨ, ਜਿੰਨੇ ਵੀ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ, ਉਹ ਅੱਜ ਖੁਸ਼ੀ ਦਾ ਜਿਹੜਾ ਉਹ ਜਸ਼ਨ ਹੈ ਉਹ ਮਨਾ ਰਹੇ ਆ। ਤਾਂ ਮੇਰੀ ਸੋ ਸ਼ੁਭ ਕਾਮਨਾਵਾਂ ਸਾਰਿਆਂ ਵਲੰਟੀਅਰ ਸਾਹਿਬਾਨ ਨੂੰ, ਸਾਰੇ ਹੀ ਅਹੁਦੇਦਾਰ ਸਾਹਿਬਾਨ ਨੂੰ। ਸਾਡੇ ਹਰਚਰਨ ਸਿੰਘ ਸੰਧੂ ਜੀ ਜੋ ਸੰਗਠਨ ਸਾਡੇ ਇੰਚਾਰਜ ਹੈ, ਉਹ ਵੀ ਇੱਥੇ ਮੌਜੂਦ ਨੇ। ਸੋ ਬਹੁਤ ਖੁਸ਼ੀ ਅਹ, ਜਿਹੜੀ ਆ ਉਹ ਪੂਰੇ ਪੰਜਾਬ ਭਰ ਵਿੱਚ ਮਨਾਈ ਜਾ ਰਹੀ ਹੈ ਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਇਲੈਕਸ਼ਨ ਹੈ, ਉਹ ਵੀ ਜਿਹੜਾ ਆਮ ਆਦਮੀ ਪਾਰਟੀ ਜਿੱਤ ਕੇ ਸਰਕਾਰ ਦੁਬਾਰਾ ਬਣਾਏਗੀ।
ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਗਈ ਹੈ ਅੱਜ ਜਲੰਧਰ ਵੈਸਟ ਹਲਕੇ ਦੇ ਵਿੱਚ ਜੋ ਕੈਪਟਨ ਮੰਤਰੀ ਮਹਿੰਦਰ ਭਗਤ ਜੋ ਤਰਨਤਾਰਨ ਦੀ ਸੀਟ ਜਿੱਤ ਇਹ ਕਿਹੜੀ ਮਿਲੀ ਹੈ ਵੱਡੀ ਮਾਤਰਾ ਦੇ ਵਿੱਚ, ਜਿਮਨੀ ਚੋਣ ਨੂੰ ਲੈ ਕੇ ਪੂਰੇ ਪੰਜਾਬ ਦੇ ਵਿੱਚ ਜਸ਼ਨ ਮਨਾਏ ਜਾ ਰਹੇ ਨੇ ਤੇ ਉੱਥੇ ਜਲੰਧਰ ਕੈਂਟ ਹਲਕੇ ਸੈਂਟਰ ਵੈਸਟ ਹਲਕੇ ਦੇ ਵਿੱਚ ਵੀ ਕਿਹੜਾ ਬਾਈਕ ਰੈਲੀ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਤੁਸੀਂ ਦੇਖ ਰਹੇ ਹੋ ਜੋ ਮੇਅਰ ਮਨੀਤ ਧੀਰ ਹੈ, ਉਹਨਾਂ ਦੇ ਨਾਲ ਚੇਅਰਮੈਨ ਅੰਮ੍ਰਿਤਪਾਲ ਹੈ। ਇੱਕ ਪਾਸੇ ਐਕਟਿਵਾ ਤੇ ਬੈਠੇ ਹੋਏ ਨੇ ਕੈਬਨਿਟ ਮੰਤਰੀ ਮਹਿੰਦਰ ਭਗਤ। ਜੋ ਹੈ ਜਸ਼ਨ ਮਨਾਏ ਜਾ ਰਹੇ ਨੇ, ਪਹਿਲੇ ਮੂੰਹ ਮਿੱਠੇ ਕੀਤੇ ਗਏ ਨੇ ਤੇ ਉਸ ਤੋਂ ਬਾਅਦ ਹੁਣ ਜਸ਼ਨ ਮਨਾਏ ਜਾ ਰਹੇ ਨੇ। ਕੈਮਰਾਮੈਨ ਰਾਹੁਲ ਦੇ ਨਾਲ ਸੋਨੂ ਮਹਾਜਨ, Jagbani ਟੀਵੀ, ਜਲੰਧਰ।